ਜੁੱਪੇ ਹੋਣਾ ਦਾ, ਨਾਲ ਹੀ ਗਿੱਲ ਹੋਣਾ ਦਾ ਤੇ ਨਾਲ ਹੀ ਜਿੱਥੇ ਸੁੱਖ ਹੋਣੀ ਧਲੇਰ ਵਾਲਿਆਂ ਦਾ ਤੇਈ ਤਰੇਹਠ ਦਾ। ਆ ਗਈ ਬਈ। ਅਪ ਬਾਈ ਸੈਕਿੰਡ ਪੈਂਹਠ ਪੁਆਇੰਟ ਬਾਜੀ ਸਮਾਂ ਲੱਗ ਗਿਆ, ਬਾਈ ਸੈਕਿੰਡ ਪੈਂਹਠ ਪੁਆਇੰਟ ਲੱਗ ਗਿਆ। ਇਹ ਕੌਣ ਭੱਜ ਗਿਆ ਬਾਈ ਜੀ? ਇਹ ਭੱਜ ਗਿਆ ਮਹਾਰਾਜਾ, ਇਹ ਮਹਾਰਾਜਾ ਭੱਜ ਗਿਆ ਹਰਚੰਦ ਸਿੰਘ ਢੰਡਾਰੀ ਦਾ, ਬਚਨ ਸਿੰਘ ਢੰਡਾਰੀ ਦਾ, ਬੱਬੀ ਢੰਡਾਰੀ ਦਾ, ਇਹ ਨੀਤੇ ਬਿਲਗੇ ਦਾ, ਇਹ ਤਾਰ ਸਿੰਘ ਜੀ ਸੀਪਾ ਜਸਪਾਲ ਬਾਂਗਰ, ਇਹ ਬੱਬੀ ਅਵਤਾਰ ਸਿੰਘ ਜੀ ਢੰਡਾਰੀ ਦਾ ਮਹਾਰਾਜਾ ਭੱਜ ਗਿਆ। ਉਰਲੇ ਪਾਸੇ ਕਾਲਾ ਤੇ ਪਰਲੇ ਪਾਸੇ ਇਹ ਸਾਹਬਾਣੇ ਦੇ ਭੱਜ ਗਿਆ ਦਿਲਪ੍ਰੀਤ ਦਾ, ਇਹ ਦਿਲ ਦਿਲਪ੍ਰੀਤ ਸਾਹਬਾਣਾ, ਇਹ ਦਿਲਪ੍ਰੀਤ ਸਾਹਬਾਣਾ, ਇਹ ਬਲਕਾਰ ਮੁੰਡਾ ਕਹਾੜੇ ਵਾਲਾ, ਇਹ ਰਵੀ, ਇਹ ਰਵੀ ਸਾਹਬਾਣਾ, ਇੰਦਾ ਸਾਹਬਾਣਾ, ਸਨੀ ਸਾਹਬਾਣਾ, ਇਹ ਜਿਹੜਾ ਪਰਲੇ ਪਾਸੇ ਭੱਜਿਆ, ਇਹ ਸਾਹਬਾਣੇ ਵਾਲਾ ਭੱਜਿਆ। ਦੇਖਦੇ ਆ ਵੀਰੋ ਮੁਕਾਬਲਾ ਕਿੱਥੇ ਜੁੜਦਾ। ਬਾਈ ਸੈਕਿੰਡ ਪੈਂਹਠ ਪੁਆਇੰਟ ਦਾ ਲੱਗ ਗਿਆ ਸਮਾਂ। ਮਹੇਰਨਾ ਕਲਾਂ ਦੇ ਖੇਡ ਮੇਲੇ ਦੇ ਕੁੰਡੀਆਂ ਦੇ ਸਿੰਘ ਫਸ ਗਏ, ਕੁੰਡੀਆਂ ਦੇ ਸਿੰਘ ਫਸ ਗਏ। ਕਹਿੰਦੇ ਬੂਰੀ ਹੋਵੇ ਮੱਝ ਤਾਂ ਚਾਟੀ ਛਣਕਦੀ, ਜੱਟੀ ਲਿਆਵੇ ਰੋਟੀ ਪੈਰੋਂ ਛਣਕਦੀ, ਬੈਲਾਂ ਦੀ ਇੱਕ ਜੋੜੀ ਕੋਠੀ ਕਣਕ ਦੀ।